ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ Kuldeep Singh Gargaj ਆਏ ਭਾਈ ਅੰਮ੍ਰਿਤਪਾਲ ਖਾਲਸਾ ਦੇ ਹੱਕ ਵਿੱਚ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਬਚਕਾਨਾ ਬਿਆਨ ਦਿੱਤਾ ਗਿਆ ਸੀ ਦੇਸ਼ ਦੇ ਗ੍ਰਹਿ ਮੰਤਰੀ Amit Shah ਵੱਲੋਂ ਕਿ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਬਣਨਾ ਚਾਹੁੰਦੇ ਨੇ, ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਹਿੱਸੇ ਦੇ ਵਿੱਚ ਕੋਈ ਵੀ ਜੇਕਰ ਕੋਈ ਇਸ ਤਰ੍ਹਾਂ ਦਾ ਸ਼ੜਯੰਤਰ ਜਾਂ ਮਾਹੌਲ ਖਰਾਬ ਕਰਦਾ ਹੈ, ਕਾਨੂੰਨ ਉਸ ਉੱਤੇ ਸਖਤ ਐਕਸ਼ਨ ਲਵੇਗਾ। ਲੇਕਿਨ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ, ਉਹ Bhai Amritpal singh ਖਾਲਸਾ ਦੇ ਹੱਕ ਵਿੱਚ ਖੜ੍ਹ ਗਏ ਨੇ। ਦੇਖੋ, ਪਹਿਲਾਂ ਗੱਲਬਾਤ ਸੁਣਦੇ ਹਾਂ।
ਚੜ੍ਹੇ ਉਦੋਂ ਵੀ ਬਾਣੀ ਪੜ੍ਹਦੇ ਸੀ। ਆ ਦਿੱਲੀ, ਦਿੱਲੀ ਦਾ ਚਾਂਦਨੀ ਚੌਕ, ਗੁਰੂ ਤੇਗ ਬਹਾਦਰ ਪਾਤਸ਼ਾਹ ਜਿੱਥੇ ਉਹਨਾਂ ਨੇ ਸ਼ਹਾਦਤ ਦਿੱਤੀ, ਉੱਥੇ ਜਦੋਂ ਭਾਈ ਮਤੀ ਦਾਸ ਨੂੰ ਪਹਿਲਾਂ ਸ਼ਹੀਦ ਕੀਤਾ, ਆਰੇ ਦੇ ਨਾਲ ਚੀਰਿਆ, ਤਾਂ ਦਿੱਲੀ ਦੇ ਵਿੱਚ ਗੁਰੂ ਦਾ ਸਿੱਖ ਪੜ੍ਹਦਾ ਕੀ ਸੀ? ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਬਾਣੀ ਸਾਡਾ ਆਧਾਰ ਹੈ, ਇਹ ਬਾਣੀ ਸਾਡਾ ਜੀਵਨ ਹੈ। ਗੁਰੂ ਨੇ ਬਾਣੀ ਚ ਆਖੀ ਹੈ, ਸਿੱਖੋ ਜ਼ਰੂਰੀ ਹੈ, ਗੁਰਮੁਖੋ ਜ਼ਰੂਰੀ ਹੈ, ਸਾਡੇ ਘਰਾਂ ਦੇ ਵਿੱਚ ਬਾਣੀ ਹੋਵੇ। ਗੁਰੂ ਨੇ ਬਾਣੀ ਚ ਆਖਿਆ, ਕਹਿੰਦੇ ਮੀਨ ਪਕਰ ਫਾਕਿਓ ਔਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਣੀ। ਮੱਛੀ ਨੂੰ ਫੜਿਆ, ਕਟਿਆ, ਰਿੰਨ੍ਹਿਆ ਤੇ ਖਾਣ ਵਾਲਾ ਫਿਰ ਪਾਣੀ ਪਾਣੀ ਮੰਗਦਾ। ਗੁਰੂ ਨਾਨਕ ਦਾ ਸਿੱਖ ਭਾਵੇਂ ਚਰਖੜੀ ਤੇ ਚੜ੍ਹੇ, ਭਾਵੇਂ ਬੰਦ ਬੰਦ ਕਟਵਾਇਆ ਜਾਵੇ, ਭਾਵੇਂ ਘਰ ਵਿੱਚ ਹੋਵੇ, ਭਾਵੇਂ ਬਾਹਰ ਹੋਵੇ, ਗੁਰੂ ਨਾਨਕ ਦਾ ਸਿੱਖ ਹਰ ਵੇਲੇ ਕਹਿੰਦਾ, ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾ। ਸਾਨੂੰ ਸਾਨੂੰ ਚੁਣੌਤੀਆਂ ਵੀ ਰਹੀਆਂ। ਮੈਂ ਬੇਨਤੀ ਕਰ, ਵੇਖੋ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਹੋਣਾਂ ਨੇ ਲਿਖਿਆ ਕਿ ਗੁਰੂ ਦਾ ਸਿੱਖਾਂ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਸਿੰਘ, Kuldeep Singh Gargaj ਜਿਹੜੇ ਨੇ, ਉਹਨਾਂ ਨੇ ਸਿੱਧਾ ਕਿਹਾ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹਾਂ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਹਾਂ, ਜੋ ਬਾਣੀ ਦਾ ਫਲਸਫਾ ਹੈ ਅਸੀਂ ਉਸ ਉੱਤੇ ਚੱਲਦੇ ਹਾਂ। ਲੇਕਿਨ ਇਸ ਤਰ੍ਹਾਂ ਦੇ ਬਚਕਾਨਾ ਬਿਆਨ ਦੇਣ ਤੋਂ ਆ ਦੇਸ਼ ਦੇ ਗ੍ਰਹਿ ਮੰਤਰੀ Amit Shah ਨੂੰ ਗੁਰੇਜ਼ ਕਰਨਾ ਚਾਹੀਦਾ ਹੈ। ਅਸੀਂ ਚਰਖੜੀਆਂ ਤੇ ਸਾਡੇ ਸਿੱਖ ਜਿਹੜੇ ਚੜ੍ਹੇ, ਲੇਕਿਨ ਉਹਨਾਂ ਦੇ ਮੂੰਹ ਮੂੰਹਾਂ ਦੇ ਵਿੱਚੋਂ ਈਨ ਨਹੀਂ ਮੰਨੀ ਗਈ। ਉਹ ਗੁਰੂ ਨੂੰ ਸਮਰਪਿਤ ਸੀ, ਜੋ ਕੁਛ ਗੁਰੂ ਨੇ ਕਿਹਾ ਉਹਨਾਂ ਨੇ ਉਹੀ ਕੀਤਾ। ਬਾਣੀ ਪੜ੍ਹਨਾ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਕੋਈ ਗਲਤ ਨਹੀਂ ਹੈ। ਧੰਨਵਾਦ।